ਗਉੜੀ ਮਹੱਲਾ ਪਹਿਲਾ। ਬ੍ਰਹਮੈ ਗਰਬ ਕੀਆ ਨਹੀਂ ਜਾਣਿਆ। ਬ੍ਰਹਮਾ ਨੇ ਹੰਕਾਰ ਕੀਤਾ ਕਿ ਮੈਂ ਇਤਨਾ ਵੱਡਾ ਹਾਂ, ਮੈਂ ਕੰਵਲ ਦੀ ਨਾਭੀ ਵਿੱਚੋਂ ਕਿਵੇਂ ਜੰਮ ਸਕਦਾ ਹਾਂ? ਉਸ ਨੇ ਪਰਮਾਤਮਾ ਦੀ ਬੇਅੰਤਤਾ ਨੂੰ ਨਹੀਂ ਸਮਝਿਆ। ਵੇਦ ਕੀ ਵਿਪਤ ਪੜੀ ਪਛਤਾਨਿਆ। ਜਦੋਂ ਉਸ ਦਾ ਮਾਨ ਤੋੜਨ ਵਾਸਤੇ ਉਸ ਦੇ ਵੇਦਾਂ ਦੇ ਚੁਰਾਏ ਜਾਣ ਦੀ ਬਿਪਤਾ ਉਸ ਉੱਤੇ ਆ ਪਈ, ਤਾਂ ਉਹ ਪਛਤਾਇਆ ਕਿ ਮੈਂ ਆਪਣੇ ਆਪ ਨੂੰ ਵਿਅਰਥ ਹੀ ਇਤਨਾ ਵੱਡਾ ਸਮਝਿਆ। ਜੈ ਪ੍ਰਭ ਸਿਮਰੇ ਤਹੀ ਮਨ ਮਾਨਿਆ। ਜਦੋਂ ਉਸ ਬਿਪਤਾ ਵੇਲੇ ਉਸਨੇ ਪਰਮਾਤਮਾ ਨੂੰ ਸਿਮਰਿਆ ਤੇ ਪਰਮਾਤਮਾ ਨੇ ਉਸ ਦੀ ਸਹਾਇਤਾ ਕੀਤੀ, ਤਦੋਂ ਉਸ ਨੂੰ ਯਕੀਨ ਆਇਆ ਕਿ ਪਰਮਾਤਮਾ ਹੀ ਸਭ ਤੋਂ ਵੱਡਾ ਹੈ। ਐਸਾ ਗਰਬ ਬੁਰਾ ਸੰਸਾਰੈ। ਜਗਤ ਵਿੱਚ ਹੰਕਾਰ ਇੱਕ ਐਸਾ ਵਿਕਾਰ ਹੈ ਜੋ ਬਹੁਤ ਭੈੜਾ ਹੈ। ਵੱਡੇ ਵੱਡੇ ਅਖਵਾਣ ਵਾਲੇ ਵੀ ਜਦੋਂ ਹੰਕਾਰ ਦੇ ਢਹੇ ਚੜ੍ਹੇ ਤਾਂ ਬਹੁਤ ਖੁਆਰ ਹੋਏ। ਜਿਸ ਗੁਰ ਮਿਲੈ ਤਿਸ ਗਰਬ ਨਿਵਾਰੈ। ਜਿਸ ਭਾਗਾਂ ਵਾਲੇ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਗੁਰੂ ਉਸ ਦਾ ਹੰਕਾਰ ਦੂਰ ਕਰ ਦਿੰਦਾ ਹੈ। ਰਹਾਉ। ਬਲ ਰਾਜਾ ਮਾਇਆ ਅਹੰਕਾਰੀ। ਰਾਜੇ ਬਲ ਨੂੰ ਮਾਇਆ ਦਾ ਮਾਣ ਹੋ ਗਿਆ। ਉਸਨੇ ਬੜੇ ਜੱਗ ਕੀਤੇ। ਜਗਨ ਕਰੈ ਬਹੁ ਭਾਰ ਅਪਾਰੀ। ਇੰਦਰ ਦਾ ਸਿੰਘਾਸਣ ਖੋਹਣ ਲਈ ਉਸਨੇ ਇਕੋਤਰ 100 ਜੱਗ ਕੀਤੇ। ਜੋ ਅਖੀਰਲਾ ਜੱਗ ਨਿਰਵਿਘਨ ਸਿਰੇ ਚੜ੍ਹ ਜਾਂਦਾ ਤਾਂ ਇੰਦਰ ਦਾ ਰਾਜ ਖੋਹ ਲੈਂਦਾ। ਇੰਦਰ ਨੇ ਵਿਸ਼ਨੂੰ ਦੀ ਸਹਾਇਤਾ ਮੰਗੀ। ਵਿਸ਼ਨੂੰ ਬ੍ਰਹਮਾ ਦਾ ਰੂਪ ਧਾਰ ਕੇ ਦਾਨ ਮੰਗਣ ਆ ਗਿਆ। ਬਲ ਦੇ ਗੁਰੂ ਸ਼ੰਕਰ ਨੇ ਬਲ ਨੂੰ ਸਮਝਾਇਆ ਕਿ ਇਹ ਛਲ ਹੈ, ਇਸ ਵਿੱਚ ਨਾ ਫਸੀਂ। ਬਿਨ ਗੁਰ ਪੂਰੇ ਪੂਛੇ ਜਾਏ ਪਿਆਰੀ। ਪਰ ਮਾਇਆ ਦੇ ਮਾਣ ਵਿੱਚ ਆਪਣੇ ਗੁਰੂ ਦੀ ਸਲਾਹ ਲੈਣ ਤੋਂ ਬਿਨਾਂ ਉਸ ਨੇ ਬ੍ਰਾਹਮਣ ਰੂਪਧਾਰੀ ਵਿਸ਼ਨੂੰ ਨੂੰ ਦਾਨ ਦੇਣਾ ਮੰਨ ਲਿਆ ਤੇ ਪਾਤਾਲ ਵਿੱਚ ਚਲਾ ਗਿਆ। ਹਰੀ ਚੰਦ ਦਾਨ ਕਰੈ ਜਿਸ ਲੇ ਜਸ ਲੇਵੈ। ਰਾਜਾ ਹਰੀ ਚੰਦ ਵੀ ਦਾਨ ਕਰਦਾ ਸੀ, ਦਾਨ ਦੀ ਸੋਭਾ ਵਿੱਚ ਮਸਤ ਰਹਾ। ਬਿਨ ਗੁਰੂ ਅੰਤ ਨ ਪਾਏ ਅਭੇਵੈ। ਗੁਰੂ ਤੋਂ ਬਿਨਾਂ ਉਹ ਵੀ ਇਹ ਨਾ ਸਮਝ ਸਕਿਆ ਕਿ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਆਪ ਭੁਲਾਏ ਆਪੇ ਮਤ ਦੇਵੈ। ਉਸ ਦਾ ਭੇਤ ਨਹੀਂ ਪਾਇਆ ਜਾ ਸਕਦਾ। ਉਸ ਦੀ ਸ੍ਰਿਸ਼ਟੀ ਵਿੱਚ ਬੇਅੰਤ ਦਾਨੀ ਹਨ, ਪਰ ਜੀਵ ਦੇ ਕੀ ਵੱਸ, ਪਰਮਾਤਮਾ ਆਪ ਹੀ ਅਕਲ ਦਿੰਦਾ ਹੈ। ਦੁਰਮਤ ਹਰਨਾਕਸ਼ ਦੁਰਾਚਾਰੀ। ਭੈੜੀ ਮੱਤ ਦੇ ਕਾਰਨ ਹਰਨਾਕਸ਼ ਦੁਰਾਚਾਰੀ ਹੋ ਗਿਆ, ਅੱਤਿਆਚਾਰ ਕਰਨ ਲੱਗ ਪਿਆ।
ਪ੍ਰਭ ਨਾਰਾਇਣ ਗਰਬ ਪਰਹਾਰੀ। ਪਰ ਨਾਰਾਇਣ ਪ੍ਰਭੂ ਆਪ ਹੀ ਹੰਕਾਰੀਆਂ ਦਾ ਹੰਕਾਰ ਦੂਰ ਕਰਨ ਵਾਲਾ ਹੈ। ਪ੍ਰਹਿਲਾਦ ਉਧਾਰੇ ਕਿਰਪਾ ਧਾਰੀ। ਉਸਨੇ ਮਿਹਰ ਕੀਤੀ ਤੇ ਪ੍ਰਹਿਲਾਦ ਦੀ ਰੱਖਿਆ ਕੀਤੀ, ਹਰਨਾਕਸ਼ ਦਾ ਮਾਨ ਤੋੜਿਆ। ਭੂਲੋ ਰਾਵਣ ਮੁਗਧ ਅਚੇਤ। ਮੂਰਖ ਰਾਵਣ ਬੇਸਮਝੀ ਵਿੱਚ ਕੁਰਾਹੇ ਪੈ ਗਿਆ। ਲੂਟੀ ਲੰਕਾ ਸੀਸ ਸਮੇਤ। ਸਿੱਟਾ ਇਹ ਨਿਕਲਿਆ ਕਿ ਉਸ ਦੀ ਲੰਕਾ ਲੁੱਟੀ ਗਈ ਤੇ ਉਸ ਦਾ ਸਿਰ ਵੀ ਕੱਟਿਆ ਗਿਆ। ਗਰਬ ਗਿਆ ਬਿਨ ਸਤਿਗੁਰ ਹੇਤ। ਹੰਕਾਰ ਦੇ ਕਾਰਨ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਹੰਕਾਰ ਦੇ ਮਦ ਵਿੱਚ ਹੀ ਰਾਵਣ ਤਬਾਹ ਹੋਇਆ। ਸਹਸ ਬਾਹੂ ਮਧ ਕੀਟ ਮਹਿਆ ਖਾਸਾ। ਸਹਸ ਬਾਹੂ ਨੂੰ ਪਰਸੁਰਾਮ ਨੇ ਮਾਰਿਆ, ਮਧ ਤੇ ਕੈਟਭ ਨੂੰ ਵਿਸ਼ਨੂੰ ਨੇ ਮਾਰ ਦਿੱਤਾ। ਹਰਨਾਕਸ਼ ਲੇ ਨਖੋ ਬਿਦਾਸਾ। ਮਹਿਕਾਸੁਰ ਦੁਰਗਾ ਦੇ ਹੱਥੋਂ ਮਰਿਆ। ਹਰਨਾਕਸ਼ ਨੂੰ ਨਰਸਿੰਘ ਨੇ ਨਹੁੰਆਂ ਨਾਲ ਮਾਰ ਦਿੱਤਾ। ਦੈਤ ਸੰਘਾਰੇ ਬਿਨ ਭਗਤ ਅਭਿਆਸਾ। ਇਹ ਸਾਰੇ ਦੈਂਤ ਪ੍ਰਭੂ ਦੀ ਭਗਤੀ ਦੇ ਅਭਿਆਸ ਤੋਂ ਵਾਂਝੇ ਰਹਿਣ ਕਰਕੇ ਆਪਣੀ ਮੂਰਖਤਾ ਦੀ ਸਜ਼ਾ ਭੁਗਤਦੇ ਮਾਰੇ ਗਏ। ਜਰਾਸੰਧ ਕਾਲਯਵਨ ਸੰਘਾਰੈ। ਜਰਾਸੰਧ ਨੇ ਕਾਲਯਵਨ ਕ੍ਰਿਸ਼ਨ ਜੀ ਦੇ ਹੱਥੋਂ ਮਾਰੇ ਗਏ। ਰਕਤ ਬੀਜ ਕਾਲ ਨੇਮ ਬਿਦਾਰੇ। ਰਕਤ ਬੀਜ ਦੁਰਗਾ ਦੇ ਹੱਥੋਂ ਮਾਰਿਆ, ਕਾਲ ਨੇਮ ਵਿਸ਼ਨੂੰ ਨੇ ਤ੍ਰਿਸ਼ੂਲ ਨਾਲ ਚੀਰਿਆ ਗਿਆ। ਇਹਨਾਂ ਹੰਕਾਰੀਆਂ ਨੂੰ ਇਹਨਾਂ ਦੇ ਹੰਕਾਰ ਨੇ ਹੀ ਲਿਆ। ਦੈਤ ਸੰਘਾਰ ਸੰਤ ਨਿਸਤਾਰੇ। ਪਰਮਾਤਮਾ ਨੇ ਦੈਂਤ ਮਾਰ ਕੇ ਸੰਤਾਂ ਦੀ ਰੱਖਿਆ ਕੀਤੀ। ਆਪੇ ਸਤਿਗੁਰ ਸ਼ਬਦ ਵਿਚਾਰੇ। ਇਹ ਸਾਰੀ ਖੇਡ ਦਾ ਮਾਲਕ ਪਰਮਾਤਮਾ ਆਪ ਹੀ ਗੁਰੂ ਰੂਪ ਹੋ ਕੇ ਆਪਣੀ ਸਿਫਤ ਸਾਲਾਹ ਦੀ ਬਾਣੀ ਨੂੰ ਵਿਚਾਰਦਾ ਹੈ। ਦੂਜੈ ਭਾਇ ਦੈਤ ਸੰਘਾਰੇ। ਆਪ ਹੀ ਦੈਤਾਂ ਨੂੰ ਮਾਇਆ ਦੇ ਮੋਹ ਵਿੱਚ ਫਸਾ ਕੇ ਮਾਰਦਾ ਹੈ। ਗੁਰਮੁਖ ਸਾਚ ਭਗਤ ਨਿਸਤਾਰੇ। ਆਪ ਹੀ ਗੁਰੂ ਦੀ ਸ਼ਰਨ ਪਏ ਬੰਦਿਆਂ ਨੂੰ ਆਪਣੇ ਸਿਮਰਨ ਵਿੱਚ, ਆਪਣੀ ਭਗਤੀ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ। ਬੂਢਾ ਦੁਰਯੋਧਨ ਪਤ ਖੋਈ। ਦੁਰਯੋਧਨ ਹੰਕਾਰ ਵਿੱਚ ਡੁੱਬਿਆ ਤੇ ਆਪਣੀ ਇੱਜ਼ਤ ਗਵਾ ਬੈਠਾ। ਰਾਮ ਨ ਜਾਣਿਆ ਕਰਤਾ ਸੋਈ। ਹੰਕਾਰ ਵਿੱਚ ਆ ਕੇ ਉਸਨੇ ਪਰਮਾਤਮਾ ਨੂੰ, ਕਰਤਾਰ ਨੂੰ ਚੇਤੇ ਨਾ ਰੱਖਿਆ। ਇੱਥੋਂ ਤੱਕ ਨੇ ਘਰਿਆ ਕਿ ਅਨਾਥ ਦ੍ਰੋਪਦੀ ਦੀ ਬੇਪਤੀ ਕਰਨ ਉਤਰ ਆਇਆ। ਜਨ ਕੋ ਦੂਖ ਪਚੈ ਦੁਖ ਹੋਈ। ਪਰ ਜਿਹੜਾ ਪਰਮਾਤਮਾ ਦੇ ਦਾਸ ਨੂੰ ਦੁੱਖ ਦਿੰਦਾ ਹੈ, ਉਹ ਉਸ ਦੁੱਖ ਦੇ ਕਾਰਨ ਆਪ ਹੀ ਖੁਆਰ ਹੁੰਦਾ ਹੈ। ਉਸ ਨੂੰ ਆਪ ਹੀ ਉਹ ਦੁੱਖ ਮਾਰੂ ਹੋ ਢੁਕਦਾ ਹੈ। ਜਨਮੇਜੈ ਗੁਰ ਸ਼ਬਦ ਨ ਜਾਣਿਆ। ਰਾਜਾ ਜਨਮੇਜੈ ਨੇ ਆਪਣੇ ਗੁਰੂ ਦੀ ਸਿੱਖਿਆ ਨੂੰ ਨਾ ਸਮਝਿਆ, ਆਪਣੇ ਧਨ ਤੇ ਅਕਲ ਦਾ ਮਾਣ ਕੀਤਾ। ਕਿਉ ਸੁਖ ਪਾਵੈ ਭਰਮ ਭੁਲਾਨਿਆ। ਹੰਕਾਰ ਦੇ ਕਾਰਨ ਭੁਲੇਖੇ ਵਿੱਚ ਪੈ ਕੇ ਕੁਰਾਹੇ ਪੈ ਗਿਆ, ਫਿਰ ਸੁੱਖ ਕਿੱਥੋਂ ਮਿਲੇ ਸੋ? ਇਕ ਤਿਲ ਭੂਲੇ ਬਾਹਰ ਪਛਤਾਨਿਆ। ਗੁਰੂ ਨੇ ਸਮਝਾ ਕੇ ਕੋਹੜ ਦੀ ਭਾਰੀ ਬਿਪਤਾ ਤੋਂ ਬਚਾਉਣ ਦਾ ਉੱਦਮ ਕੀਤਾ, ਪਰ ਫਿਰ ਵੀ ਥੋੜ੍ਹਾ ਜਿਤਨਾ ਖੁੰਝ ਗਿਆ ਤੇ ਮੁੜ ਪਛਤਾਇਆ। ਹੰਕਾਰ ਬੜੇ ਬੜੇ ਸਿਆਣਿਆਂ ਦੀ ਅਕਲ ਨੂੰ ਚੱਕਰ ਵਿੱਚ ਪਾ ਦਿੰਦਾ ਹੈ। ਕੰਸ ਕੇਸ ਚਾਂਡੂਰ ਨ ਕੋਈ। ਕੰਸ ਕੇਸੀ ਤੇ ਚਾਂਡੂਰ ਬੜੇ ਬੜੇ ਸੂਰਮੇ ਸਨ। ਸੂਰਮਤਾ ਵਿੱਚ ਇਹਨਾਂ ਦੇ ਬਰਾਬਰ ਦਾ ਕੋਈ ਨਹੀਂ ਸੀ। ਰਾਮ ਨ ਚੀਨਿਆ ਆਪਣੀ ਪਤ ਖੋਈ। ਪਰ ਆਪਣੀ ਤਾਕਤ ਦੇ ਹੰਕਾਰ ਵਿੱਚ ਇਹਨਾਂ ਪਰਮਾਤਮਾ ਦੀ ਲੀਲਾ ਨੂੰ ਨਾ ਸਮਝਿਆ ਤੇ ਆਪਣੀ ਇੱਜ਼ਤ ਗਵਾ ਲਈ। ਬਿਨ ਜਗਦੀਸ਼ ਨ ਰਾਖੈ ਕੋਈ। ਆਪਣੀ ਤਾਕਤ ਦਾ ਮਾਣ ਕੂੜਾ ਹੈ, ਇਹ ਤਾਕਤ ਕੋਈ ਮਦਦ ਨਹੀਂ ਕਰਦੀ। ਕਰਤਾਰ ਤੋਂ ਬਿਨਾਂ ਹੋਰ ਕੋਈ ਕਿਸੇ ਦੀ ਰੱਖਿਆ ਨਹੀਂ ਕਰ ਸਕਦਾ। ਬਿਨ ਗੁਰ ਗਰਬ ਨ ਮੇਟਿਆ ਜਾਏ। ਹੰਕਾਰ ਬੜਾ ਬਲੀ ਹੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਇਸ ਹੰਕਾਰ ਨੂੰ ਅੰਦਰੋਂ ਮਿਟਾਇਆ ਨਹੀਂ ਜਾ ਸਕਦਾ। ਗੁਰਮਤਿ ਧਰਮ ਧੀਰਜ ਹਰਿ ਨਾਏ। ਜਿਹੜਾ ਮਨੁੱਖ ਗੁਰੂ ਦੀ ਸਿੱਖਿਆ ਧਾਰਨ ਕਰਦਾ ਹੈ, ਉਹ ਹੰਕਾਰ ਮਿਟਾ ਕੇ ਧੀਰਜ ਧਾਰਦਾ ਹੈ। ਧੀਰਜ ਬੜਾ ਉੱਚਾ ਧਰਮ ਹੈ। ਨਾਨਕ ਨਾਮ ਮਿਲੈ ਗੁਣ ਗਾਏ। ਹੇ ਨਾਨਕ, ਗੁਰੂ ਦੀ ਸਿੱਖਿਆ ਤੇ ਤੁਰਿਆਂ ਹੀ ਪਰਮਾਤਮਾ ਦਾ ਨਾਮ ਪ੍ਰਾਪਤ ਹੁੰਦਾ ਹੈ ਤੇ ਜੀਵ ਪਰਮਾਤਮਾ ਦੀ ਸਿਫਤ ਸਾਲਾਹ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ